ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਇੱਕੀ ਕੁੰਡੇ ਪਾਏ ਆ ਜੀ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਤੇ ਆਪਾਂ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਤੇ ਅੱਗੇ ਆਪਾਂ ਤੁਹਾਨੂੰ ਬਣਾਉਣਾ ਦੱਸਦੇ ਹਾਂ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਚਾਹੇ ਬੱਚਿਆਂ ਦਾ ਕੁਛ ਵੀ ਬਣਾਓ, ਕੋਟੀ, ਸਵੈਟਰ, ਟੋਪੀ, ਫਰੋਕ, ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਆਪਾਂ ਆਹ ਕੁੰਡੇ ਪਾ ਕੇ ਤੇ ਉਲਟੀ ਸਿਲਾਈ ਬਣਾ ਲਈ ਸੀਗੀ, ਉਲਟੀ ਉਲਟੀ ਬਣਾਈ। ਤੇ ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਇਹ ਤਾਂ ਆਪਾਂ ਸਾਰੇ ਤਾਰਦੇ ਹੀ ਹੁੰਨੇ ਆ, ਜੇ ਕਿਸੇ ਨੇ ਬਣਾਉਣਾ ਬਣਾ ਸਕਦੇ ਆ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਤਾਰ ਲਾਂਗੇ। ਧਾਗਾ ਫਿਰ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਫਿਰ ਤੋਂ ਤਾਰ ਲਾਂਗੇ। ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਪੰਜ ਕੁੰਡੇ ਆਪਾਂ ਫਿਰ ਤਾਰ ਲਵਾਂਗੇ। ਲਓ ਜੀ, ਆਪਾਂ ਪੰਜ ਕੁੰਡੇ ਤਾਰ ਲਏ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਉਲਟੀ ਸਿਲਾਈ ਆਪਾਂ ਪੂਰੀ ਬਣਾ ਲਈ।
ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆ ਕੇ ਆਪਾਂ ਫਿਰ ਪੰਜ ਕੁੰਡੇ ਉਤਾਰ ਲੈਣੇ ਆ। ਧਾਗਾ ਪਿੱਛੇ ਕਰਕੇ, ਧਾਗਾ ਅੱਗੇ ਕਰਨਾ ਇਸ ਤਰ੍ਹਾਂ, ਅਤੇ ਪੰਜ ਕੁੰਡੇ ਉਤਾਰ ਲੈਣੇ ਆ ਅਤੇ ਧਾਗਾ ਪਿੱਛੇ ਕਰਕੇ, ਦੇਖੋ ਧਾਗਾ ਆਪਣੇ ਵੱਲ ਹੈ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲੈਣਾ। ਫਿਰ ਆਪਾਂ ਪੰਜ ਕੁੰਡੇ ਉਤਾਰ ਲੈਣੇ ਆ ਸੇਮ, ਅਤੇ ਸੇਮ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਅਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਬਹੁਤ ਸੋਹਣੀ ਹੈ ਅਤੇ ਡਿਜ਼ਾਇਨ ਵੀ ਬਹੁਤ ਸੋਹਣਾ ਬਣ ਕੇ ਆਉਂਦਾ। ਜੇ ਆਪਾਂ ਅੱਧ ਵਿਚਾਲਿਓਂ ਛੱਡ ਦਿੰਦੇ ਹਾਂ ਵੇਖਣਾ, ਤਾਂ ਫਿਰ ਅੱਗੇ ਆਪਾਂ ਨੂੰ ਸਮਝ ਨਹੀਂ ਆਉਂਦਾ ਕਿ ਡਿਜ਼ਾਇਨ ਇਹ ਕਿਵੇਂ ਬਣਿਆ ਸੀ। ਫਿਰ ਆਪਾਂ ਉਹਨੂੰ ਮੋੜ ਮੋੜ ਕੇ ਵੇਖੀ ਜਾਂਦੇ ਹਾਂ, ਅਤੇ ਇਸ ਤੋਂ ਚੰਗਾ ਕਿ ਆਪਾਂ ਪਹਿਲਾਂ ਹੀ ਪੂਰੀ ਵੀਡੀਓ ਦੇਖ ਲਈਏ ਅਤੇ ਆਪਾਂ ਨੂੰ ਡਿਜ਼ਾਇਨ ਸਮਝ 'ਚ ਆਵੇ ਅਤੇ ਆਪਾਂ ਜਲਦੀ ਤੋਂ ਜਲਦੀ ਬਣਾ ਲਈਏ। ਜੇ ਆਪਾਂ ਮੋੜ ਮੋੜ ਕੇ ਵੇਖਦੇ, ਅੱਧਾ ਕਿਤੋਂ ਵੇਖ ਲਿਆ, ਅੱਧਾ ਕਿਤੋਂ ਵੇਖ ਲਿਆ, ਤਾਂ ਫਿਰ ਆਪਣਾ ਉਨਾ ਹੀ ਟਾਈਮ ਬਰਬਾਦ ਹੁੰਦਾ। ਅਤੇ ਆਪਾਂ ਪਹਿਲਾਂ ਹੀ ਪੂਰੀ ਵੀਡੀਓ ਵੇਖ ਕੇ ਅਤੇ ਫਿਰ ਆਪਣਾ ਡਿਜ਼ਾਇਨ ਸਟਾਰਟ ਕਰ ਸਕਦੇ ਹਾਂ। ਲਓ ਜੀ, ਉਲਟੀ ਸਿਲਾਈ ਵੀ ਬਣਾ ਲਈ ਆਪਾਂ। ਦੋ ਸਿਲਾਈਆਂ ਬਣ ਗਈਆਂ ਆਪਣੀਆਂ ਡਿਜ਼ਾਇਨ ਵਾਲੀਆਂ। ਆਹ ਧਾਗੇ ਉੱਪਰਲੇ ਜਿਹੜੇ ਦੋ ਇਹ ਤੇ ਵੈਸੇ ਚਾਰ ਸਿਲਾਈਆਂ ਬਣ ਗਈਆਂ। ਪੰਜਵੀਂ ਸਿਲਾਈ ਫੇਰ ਆਪਣੀ ਆ ਗਈ। ਫਿਰ ਆਪਾਂ ਦੋ ਕੁੰਡੇ ਬਣਾ ਕੇ ਧਾਗਾ ਇੱਧਰ ਕਰਕੇ ਫਿਰ ਪਿੱਛੇ ਕਰਕੇ ਆ ਕੁੰਡਾ ਸਿੱਧਾ ਬਣਾ ਲਾਂਗੇ। ਇਹਦੇ 'ਚ ਤੁਸੀਂ ਐਂ ਵੀ ਨਾ ਸੋਚੋਗੇ ਇਹਦੇ 'ਚ ਧਾਗਾ ਵੱਧ ਲੱਗਦਾ, ਧਾਗਾ ਨਹੀਂ ਵੱਧ ਲੱਗਦਾ, ਧਾਗਾ ਉਨਾ ਹੀ ਲੱਗਦਾ ਜਿੰਨਾ ਆਪਣਾ ਸਿਲਾਈ 'ਚ ਲੱਗੂਗਾ, ਕਿਉਂਕਿ ਆਪਾਂ ਪੰਜ ਕੁੰਡੇ ਉਤਾਰੇ ਆ, ਜੇ ਬਣਾਵਾਂਗੇ ਤਾਂ ਆਪਣਾ ਧਾਗਾ ਇੱਦੋਂ ਵੀ ਥੋੜ੍ਹਾ ਜਿਹਾ ਵੱਧ ਲੱਗੂਗਾ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਲੈਂਦੇ ਹਾਂ।
ਹੁਣ ਜੀ ਆਪਾਂ ਤਿੰਨ ਧਾਗੇ ਆਹ ਬਣਾ ਲਏ ਤੇ ਆਪਣੀਆਂ ਛੇ ਸਲਾਈਆਂ ਬਣ ਗਈਆਂ ਜੀ। ਇਹ ਇੱਥੇ ਆਪਣੀਆਂ ਛੇ ਸਲਾਈਆਂ ਬਣ ਗਈਆਂ। ਤੇ ਹੁਣ ਸੱਤਵੀਂ ਸਿਲਾਈ ਦੇਖੋ ਜੀ ਆਪਾਂ ਕਿਵੇਂ ਬਣਾਉਣੀ ਹੈ। ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਅੱਗੇ ਆਪਾਂ ਦੋ ਕੁੰਡੇ ਨਾਲ ਹੋਰ ਸਿੱਧੇ ਬਣਾਵਾਂਗੇ। ਜਿਹੜੇ ਪੰਜ ਕੁੰਡੇ ਆਪਾਂ ਤਾਰੇ ਇਹਨਾਂ 'ਚੋਂ ਆਪਾਂ ਦੋ ਕੁੰਡੇ ਵੀ ਸਿੱਧੇ ਬਣਾ ਲਏ। ਤੇ ਹੁਣ ਆਪਾਂ ਇਹਨਾਂ ਦੇ ਥੱਲੋਂ ਦੀ ਇਸ ਤਰ੍ਹਾਂ ਸਿਲਾਈ ਲਵਾਂਗੇ। ਜਿਹੜਾ ਆਪਣਾ ਪਹਿਲਾਂ ਧਾਗਾ ਛੱਡਿਆ ਸੀ ਇਹਨੂੰ ਆਪਾਂ ਸਿਲਾਈ 'ਤੇ ਲੈ ਕੇ ਇਸ ਕੁੰਡੇ ਨਾਲ ਲੈ ਕੇ ਤੇ ਇਸ ਤਰ੍ਹਾਂ ਬਣਾ ਲਵਾਂਗੇ। ਅੱਗੇ ਪੰਜ ਕੁੰਡੇ ਆਪਾਂ ਬਣਾ ਲਵਾਂਗੇ ਸਿੱਧੇ। ਇੱਥੇ ਫੇਰ ਆਪਾਂ ਇਸ ਤਰ੍ਹਾਂ ਚੱਕਾਂਗੇ ਆਹ ਕੁੰਡੇ ਤੇ ਫਸਟ ਵਾਲਾ ਧਾਗਾ ਜਿਹੜਾ ਆਪਾਂ ਪਹਿਲਾਂ ਸਿਲਾਈ ਬਣਾਈ ਸੀ ਉਹਦਾ ਵਾਲਾ ਕੁੰਡਾ ਲਵਾਂਗੇ ਆਪਾਂ ਤੇ ਇਹਨੂੰ ਇਸ ਤਰ੍ਹਾਂ ਲੈ ਕੇ ਇਸ ਕੁੰਡੇ ਨਾਲ ਬਣਾ ਲਾਂਗੇ। ਫਿਰ ਤੋਂ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। ਇਸ ਤਰ੍ਹਾਂ ਲੈ ਲਵਾਂਗੇ, ਜੇ ਨਹੀਂ ਵੀ ਸੂਤ ਆਉਂਦਾ ਤਾਂ ਤਾਂ ਇਸ ਤਰ੍ਹਾਂ ਕਰਕੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਉਲਟੀ ਸਿਲਾਈ ਬਣਾ ਕੇ ਫਿਰ ਦਿਖਾ ਉਲਟੀ ਸਿਲਾਈ ਬਣਾ ਲਈ ਆਪਾਂ ਪੂਰੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਫਿਰ ਤੋਂ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਦੂਜੇ ਨੰਬਰ ਵਾਲਾ ਧਾਗਾ ਲਵਾਂਗੇ, ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣਾ ਲਾਂਗੇ। ਪੰਜ ਕੁੰਡੇ ਫਿਰ ਸਿੱਧੇ ਬਣਾਵਾਂਗੇ। ਆ ਦੂਜੇ ਨੰਬਰ ਵਾਲਾ ਧਾਗਾ ਲੈ ਕੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਇਹਦੇ 'ਚ ਬਣਾਉਣਾ ਆਪਾਂ ਪਹਿਲਾਂ ਹੀ ਜਿਹੜਾ ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਪਹਿਲਾਂ ਧਾਗਾ ਛੱਡਿਆ ਸੀ ਉਹ ਆਪਾਂ ਇਸ ਸਿਲਾਈ 'ਚ ਬਣਾ ਲਿਆ। ਹੁਣ ਆਪਾਂ ਦੂਜੇ ਨੰਬਰ ਵਾਲਾ ਬਣਾਵਾਂਗੇ।
ਮੰਨ ਲਓ ਜੀ ਹੁਣ ਆਪਾਂ ਜਿਹੜਾ ਆਪਣਾ ਲਾਸਟ ਵਾਲਾ ਧਾਗਾ ਬਣਾਇਆ ਆਪਾਂ ਲਾਸਟ ਵਾਲੇ ਸਿਲਾਈ 'ਤੇ, ਉਹ ਵਾਲਾ ਬਣਾਉਂਦੇ ਹਾਂ। ਆ ਪਹਿਲਾਂ ਆਪਾਂ ਬਣਾ ਲਿਆ, ਅੱਗੇ ਵਾਲੇ 'ਚ ਦੱਸਦੀ ਹਾਂ ਮੈਂ। ਇਹਨੂੰ ਚੱਕਾਂਗੇ ਇਸ ਤਰ੍ਹਾਂ ਅਤੇ ਇਸ ਤਰ੍ਹਾਂ ਬਣਾ ਦਾਂਗੇ। ਜਿਵੇਂ ਆਪਾਂ ਪਹਿਲਾਂ ਵਾਲੇ ਕੁੰਡੇ ਬਣਾਏ ਉਸੇ ਤਰ੍ਹਾਂ ਹੀ ਇਹਨੂੰ ਬਣਾ ਲੈਣਾ। ਲਓ ਜੀ, ਆਪਾਂ ਹੁਣ ਬਣਾ ਲਿਆ ਇਹਨੂੰ ਅਤੇ ਹੁਣ ਆਪਾਂ ਲਾਵਾਂਗੇ ਦੂਜਾ ਰੰਗ। ਇੱਥੇ ਆਪਾਂ ਦੋ ਰੰਗ ਦਾ ਬਣਾਉਣ ਜਾ ਰਹੇ ਹਾਂ। ਇਹ ਇਹ ਦੋ ਰੰਗ ਦਾ ਬਣਾਇਆ ਆਪਾਂ ਆਪਣੇ ਅੰਦਾਜ਼ 'ਚ। ਇਹ ਪਹਿਲਾਂ ਵੀ ਬਹੁਤ ਬਣਿਆ ਹੋਇਆ, ਉਹ ਹੋਰ ਤਰ੍ਹਾਂ ਬਣਿਆ ਹੋਇਆ, ਆਪਾਂ ਬਣਾਇਆ ਜਿਵੇਂ। ਹੁਣ ਆਪਾਂ ਦੋ ਕੁੰਡੇ ਪਹਿਲਾਂ ਬਣਾ ਲਏ ਦੂਜਾ ਰੰਗ ਲਾ ਕੇ, ਸੇਮ ਉਸੇ ਜਗ੍ਹਾ 'ਤੇ ਆਪਾਂ ਫਿਰ ਪੰਜ ਕੁੰਡੇ ਉਤਾਰ ਲੈਣੇ ਆ। ਧਾਗਾ ਪਿੱਛੇ ਕਰਾਂਗੇ ਅਤੇ ਬਣਾ ਲਵਾਂਗੇ ਇੱਕ ਕੁੰਡਾ ਸਿੱਧਾ। ਫਿਰ ਪੰਜ ਕੁੰਡੇ ਤਾਰਾਂਗੇ, ਉਹੀ ਸੇਮ ਕੁੰਡੇ ਤਾਰਨੇ ਆਪਾਂ ਜਿਹੜੇ ਪਹਿਲਾਂ ਤਾਰੇ ਸੀਗੇ। ਲਓ ਜੀ, ਆਪਣੇ ਲਾਸਟ 'ਤੇ ਵੀ ਦੋ ਕੁੰਡੇ ਆ ਗਏ। ਲਓ ਜੀ, ਆਪਾਂ ਇਹਦੀਆਂ ਵੀ ਤਿੰਨ ਲਾਈਨਾਂ ਬਣਾ ਲਈਆਂ, ਛੇ ਸਲਾਈਆਂ ਬਣਾ ਲਈਆਂ। ਅਤੇ ਹੁਣ ਆਪਾਂ ਆਹ ਬਣਾਉਣਾ ਦੱਸਦੇ ਹਾਂ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ ਹੈਗਾ। ਪੰਜ ਕੁੰਡੇ ਆਪਾਂ ਬਣਾ ਲਏ ਇੱਥੇ ਸਿੱਧੇ ਅਤੇ ਹੁਣ ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਇਹਦਾ ਵੀ ਇਹ ਨੀਚੇ ਵਾਲਾ ਧਾਗਾ ਚੱਕਾਂਗੇ ਤੇ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਫਿਰ ਪੰਜ ਪੰਜ ਕੁੰਡੇ ਸਿੱਧੇ ਬਣਾਵਾਂਗੇ। ਇਹਦੇ ਨਾਲ ਬਣਾਉਣਾ ਆਪਾਂ ਆਹ ਨੀਚੇ ਵਾਲਾ ਧਾਗਾ ਲਵਾਂਗੇ ਆਪਾਂ ਤੇ ਇਸ ਤਰ੍ਹਾਂ ਬਣਾ ਲਾਂਗੇ।
ਇਸ ਤਰ੍ਹਾਂ ਕਰਕੇ ਆਪਾਂ ਸਾਰੇ ਇਹ ਧਾਗੇ ਬਣਾ ਲੈਂਦੇ ਹਾਂ ਤੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਇਸ ਤਰ੍ਹਾਂ ਬਣਾਇਆ ਜੀ। ਆਪਾਂ ਇਹਨੂੰ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਬਣਾ ਸਕਦੇ ਹਾਂ, ਇੱਕ ਰੰਗ 'ਚ ਵੀ ਬਣਾ ਸਕਦੇ ਹਾਂ, ਬਹੁਤ ਸੋਹਣਾ ਲੱਗਦਾ। ਤੇ ਆਪਾਂ ਇਸ ਤਰ੍ਹਾਂ ਬਣਾਇਆ ਦੋ ਰੰਗ 'ਚ। ਇਹ ਪੂਰਾ ਡਿਜ਼ਾਈਨ ਆਪਣਾ ਇੱਕ ਰੰਗ 'ਚ ਬਣ ਕੇ ਤਿਆਰ ਹੋਇਆ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਕਿਸੇ ਵੀ ਰੰਗ 'ਚ ਬਣਾ ਲਓ ਜੀ, ਗੂੜੇ ਫਿੱਕੇ 'ਚ, ਜਿਹੜੇ 'ਚ ਮਰਜ਼ੀ ਬਣਾ ਲਓ। ਤੇ ਦੇਖੋ ਇਹ ਕਿੰਨਾ ਸੋਹਣਾ ਲੱਗਦਾ। ਤੇ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਵੀ ਦਬਾ ਦਿਓ ਤੇ ਜਿਹੜੀ ਅੱਗੇ ਆਪਾਂ ਕੋਈ ਵੀਡੀਓ ਬਣਾਵਾਂਗੇ ਤੁਹਾਡੇ ਤੱਕ ਪਹਿਲਾਂ ਪਹੁੰਚੇ। ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਕੋਈ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।